ਲੈ ਬਾਈ, ਜੇ ਕਿਸੇ ਨੇ ਨਵਾਂ ਕੰਮ ਸਟਾਰਟ ਕਰਨਾ, ਇੱਕ ਬਾਈ ਭਲਾਈਆਂ ਵਾਲਾ ਬਰਾੜ ਬਹੁਤ ਵੱਡਾ ਆਫਰ ਲੈ ਕੇ ਆਇਆ ਤੁਹਾਡੇ ਵਾਸਤੇ। ਕੀ ਹਾਲ ਆ ਬਾਈ?
ਬਹੁਤ ਵਧੀਆ ਬਈ, ਹੋਰ ਕੀ ਹਾਲ ਜੀ?
ਬਾਈ, ਇਹ ਆਫਰ ਕੋਈ ਨਹੀਂ ਪੰਜਾਬ 'ਚ ਦੇ ਰਿਹਾ।
ਨਹੀਂ, ਹੋਰ ਕਿਸੇ ਕੋਲ ਨਹੀਂ ਬਈ ਇਹ ਆਫਰ।
ਕੀ ਆਫਰ ਆ ਬਾਈ?
ਆਪਣੇ ਕੋਲ ਬਈ ਤਰਤਾਲੀ ਸੌ ਰੁਪਏ ਦੇ ਵਿੱਚ ਸੌ ਬੱਚਾ, ਦਾ ਹਾਂ ਸੌ ਚੂਚਾ, ਦਸ ਕਿਲੋ ਦੀ ਥੈਲੀ, ਦੋ ਡਰਿੰਕਰ, ਦੋ ਦੋ ਫੀਡਰ।
ਸੌ ਚੂਚਾ। ਹਾਂ ਹੂੰ ਹਾਂ, ਠੀਕ ਹੈ।
ਹਾਂ,
ਪਾਣੀ ਵਾਲੇ ਦੋ ਤੇ ਦੋ ਫੀਡ ਵਾਲੇ ਤੇ ਦਸ ਕਿਲੋ ਆ ਤੇ ਸੌ ਚੂਚਾ।
ਦੋ ਫੀਡ ਵਾਲੇ, ਸੌ ਚੂਚਾ ਜੀ।
ਚੂਚਾ ਕਿਹੜੀ ਵੈਰਾਈਟੀ ਦਾ ਮਿਲੂਗਾ ਬਾਈ?
ਚੂਚਾ ਬਈ ਆਪਣੇ ਕੋਲ ਬਲੈਕ ਐਸਟਰੋਪ, ਆਰ ਆਈ ਆਰ, ਦੇਸੀ ਚ ਡੀਪੀ ਕ੍ਰੋਸ, ਆਂਡੇ ਵਾਲੀ ਬਰੀਡ ਮਿਲ ਜੂਗੀ ਆਪਣੇ ਕੋਲ ਜੀ। ਆਂਡੇ ਵਾਲੀ ਬਰੀਡ ਲੈਣੀ ਹੈ ਜਾਂ ਮੀਟ ਵਾਲੀ ਲੈਣੀ, ਕੋਈ ਵੀ ਲੈਣਾ ਆਪਣੇ ਸਾਰਾ ਮਿਲ ਜੂ।
ਨਹੀਂ, ਜਿਹੜਾ ਤਰਤਾਲੀ ਸੌ ਚ ਦੇਵੋਗੇ ਉਹ ਕਿਹੜਾ ਚੂਚਾ ਦੇਵੋਗੇ?
ਦੇਸੀ ਦੇਵਾਂਗੇ ਜੀ ਆਪਾਂ।
ਠੀਕ ਹੈ, ਲਓ ਬਾਈ ਕਰ ਲਓ ਸੰਪਰਕ।
ਹਾਂਜੀ,
ਕਿੰਨੇ ਬਾਈ ਦਿਨਾਂ ਤੱਕ ਆਫਰ ਆ ਇਹ?
ਇਹ ਬਈ ਆਪਾਂ ਦਸ ਦਿਨਾਂ ਲਈ ਆਫਰ ਆਪਣਾ ਅੱਜ ਤੋਂ।
ਠੀਕ ਹੈ, ਤੇ ਚੂਚਾ ਬਾਈ ਕਦੋਂ ਮਰਜ਼ੀ ਆਇਆ ਨੂੰ ਫੋਨ ਕਰਕੇ।
ਹਾਂ ਹਾਂ ਹਾਂ, ਕਦੋਂ ਮਰਜੀ ਜੀ, ਬਾਕੀ ਬੁਕਿੰਗ ਹੋ ਜੂਗੀ ਜੇ ਕਈ ਵਾਰ ਖਤਮ ਹੋ ਜਾਏ ਜਾਂ ਕੁਝ ਵੀ। ਮੰਨ ਲਓ ਜੀ ਆਪਣੇ ਕੋਲ ਆਪਣੇ ਕੋਲ ਸੱਤ ਹਜ਼ਾਰ ਬੱਚਾ ਪਿਆ ਜੀ।
ਹੁਣ ਅੱਜ ਕਿੰਨਾ ਚੂਚਾ ਇਸ ਟਾਈਮ? ਤੇ ਬਾਈ ਦੀ ਆਪਦੀ ਮਸ਼ੀਨ ਆ ਤੇ ਤਰਤਾਲੀ ਸੌ ਦੇ ਵਿੱਚ ਸੌ ਚੂਚਾ ਤੇ ਆ ਪਾਣੀ ਵਾਲੇ ਤੇ ਆ ਫੀਡ ਵਾਲੇ ਤੇ ਦਸ ਕਿਲੋ ਫੀਡ। ਤੇ ਬਾਈ ਨੰਬਰ ਬੋਲ ਦਿਓ।
ਨੰਬਰ ਹੈਗਾ ਬਾਹਠ ਅੱਠ ਸੌ ਛੱਤੀ ਬਈ ਡਬਲ ਜ਼ੀਰੋ ਚਾਰ ਸੌ ਛੱਬੀ।
ਠੀਕ।